ਮੁਲਾਇਮ ਆ, ਮੁਲਾਇਮ ਆ।
ਰੰਗ ਦਾ ਦੇਖਿਆ ਹੱਥ ਫੇਰ ਕੇ ਮੈਂ ਭਾਵੇਂ ਗੱਲਾਂ ਫਿਰ ਜਾਓ, ਪਰ ਮੈਂ ਦੇਖਿਆ ਬਾਹਰ ਨਾ ਰੰਗ ਭਾਜੀ ਬਹੁਤ ਪਿਆਰਾ, ਬਾਕੀ ਗੱਲਾਂ ਦੇ।
ਉਹ ਇਦਾਂ ਨਹੀਂ ਹੁੰਦਾ ਜਿੱਦਾਂ ਉਹ ਬਿਊਟੀ ਬਿਊਟੀ ਪਾਰਲਰ ਵਾਲਿਆਂ ਦੇ ਉਹ ਰੰਗ। ਹਾਂ, ਟਰਾਲੀ ਤਾਂ ਚਲੋ ਬਣਦੀ ਆ।
ਹਾਂਜੀ, ਤੇ ਬਾਕੀ ਟਰੰਕ ਸੋਨਾ ਦਾ ਕੰਮ ਕਿੱਦਾਂ ਲੱਗਾ?
ਨਹੀਂ, ਮਨਜੀਤ ਭਾਈ ਦੀ ਸਿਫਤ ਆ, ਜਵਾਨੀ ਪੱਕਾ।
ਹਾਂਜੀ, ਬਹੁਤ
ਇੱਕ ਦੋ।
ਆ ਇੱਧਰ ਇੱਧਰ ਦੀ ਦਿਖਾ ਲਓ।
ਸ਼ਾਨਦਾਰ।
ਆ ਦੇਖੋ, ਫੋਟੋ ਪੂਰੀ ਆ ਰਹੀ ਵਿੱਚ ਦੀ।
ਹਾਂਜੀ ਹਾਂਜੀ
ਉਹ ਦੇਖੋ, ਆ ਰਹੀ ਤੁਹਾਡੀ ਫੋਟੋ ਦੀਦੀ ਹੈ ਨਾ?
ਦੀਦੀ, ਹਾਂਜੀ ਦੀਦੀ।
ਚਾੜੋ ਮੁੱਛਾਂ ਨੂੰ ਵੱਟ ਫੇ। ਆ ਲੈ।
ਲਓ ਚਾਰ ਦਿੰਦੇ ਹਾਂ ਗੱਲ। ਹੈਲੋ ਜੀ, welcome again Baldev Singh and company Noor Mahal. ਨਵਾਂ ਟਰਾਲਾ ਤਿਆਰ ਕੀਤਾ ਭਾਜੀ ਉਹਨਾਂ ਨੇ, ਪੁੱਛਦੇ ਆ ਵੀ ਕੀ ਸਾਈਜ਼ ਹੈ ਤੇ ਕੀ colour ਬੜਾ ਪਿਆਰਾ। ਕਰਦੇ ਹਾਂ ਗੱਲ ਭਾਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ?
ਚੜ੍ਹਦੀ ਕਲਾ ਪੂਰੀ ਐਨ।
ਚਲੋ ਵਧੀਆ ਹੀ ਚਾਹੀਦਾ।
ਨਵਾਂ ਟਰਾਲਾ ਜੀ ਫਿਰ ਅੱਜ ਫਿਰ
ਨਵਾਂ ਕਰਤਾ ਜੀ ਤਿਆਰ, ਇਹ ਨਵੇਂ colour 'ਚ ਤਿਆਰ ਕੀਤਾ।
colour ਬੜਾ ਸ਼ਾਨਦਾਰ ਹੈ, ਬਾਕੀ ਗੱਲਾਂ ਦੀਆਂ ਗੱਲਾਂ ਭਾਜੀ।
ਹਾਂ, ਬਹੁਤ ਵਧੀਆ colour ਆ।
ਮੇਰੇ ਖਿਆਲ ਪਹਿਲਾ colour ਹੋਣਾ ਇੱਦਾਂ ਦਾ ਕਿਰਾਇਆ ਹਨਾ, ਪਹਿਲਾ ਹਨਾ।
ਪਹਿਲਾ ਪਹਿਲਾ ਹਾਂ।
ਤੇ ਕੀ ਸਾਈਜ਼ ਵਾਲਾ ਇਹਦਾ ਭਾਜੀ ਕੀ ਆ?
ਸਾਈਜ਼ ਹੈਗਾ ਜੀ ਇਹ ਸਾਢੇ ਅਠਾਰਾਂ ਸਵਾ ਸੱਤ, ਸਾਢੇ ਅਠਾਰਾਂ ਸਵਾ ਸੱਤ।
ਸਾਢੇ ਅਠਾਰਾਂ ਸਵਾ ਸੱਤ। ਲਓ ਜੀ, ਕਰੋ ਦਰਸ਼ਨ ਟਰਾਲੇ ਦੇ ਪਿੱਛੋਂ ਪੂਰੀ ਦਿਖਾ ਦਈਏ।
ਹਾਂ
ਨੰਬਰ ਇੱਥੇ ਪੜ੍ਹ ਲਿਆ ਕਰੋ, ਪਤਾ ਲੱਗ ਜਾਂਦਾ ਹੁੰਦਾ ਆ। ਤੇ ਵੀਹ ਸੌ ਚੌਵੀ ਕੀ ਲਿਖਾਇਆ ਭਾਜੀ? ਖੁਸ਼ ਰਹਿੰਦੇ ਆ ਜਿੱਥੇ ਸਾਨੂੰ ਰੱਖੇ ਪਾਤਸ਼ਾਹ ਹੈ।
ਹਾਂ, ਉਹ ਕੁੰਡੇ ਰਹਿ ਗਏ ਲਾਉਣ ਵਾਲੇ ਹਜੇ, ਉਹ ਰਹਿ ਗਏ ਉੱਥੇ।
ਕਿਆ ਬਾਤ ਆ, ਕਿਆ ਬਾਤ। ਮਿਲਟਰੀ ਗੁੰਡੇ ਰਹਿ ਗਏ। ਹਾਂਜੀ ਹਾਂਜੀ, ਰੰਗ ਹੋਏ।
ਫਿਰ ਵੀਡੀਓ ਦੀ ਤੁਸੀਂ ਕਾਹਲੀ ਕਰੀ ਜਾਂਦੇ ਥੋੜ੍ਹੀ ਜਿਹੀ ਬਣਾਉਣ ਦੀ।
ਹਾਂਜੀ ਹਾਂਜੀ, ਉਸ ਦੇ ਵਿੱਚ ਜਾਣਾ ਹੁੰਦਾ ਫਿਰ ਕਿਤੇ ਦੂਰ ਮਾੜਾ ਮੋਟਾ।
ਯੂਪੀ ਜਾ ਰਹੇ ਟਰਾਲਾ ਛੱਡਣ ਹੈ?
ਹਾਂਜੀ ਭਾਜੀ, ਟਰਾਲਾ ਛੱਡ ਜਾ ਰਹੇ ਪੀਟੀਓ ਵਾਲਿਆਂ ਨਾਲ, ਯੂਪੀ ਜਾ ਰਹੀ ਹੋਈ, ਉਹਦੀ ਵੀਡੀਓ ਪਾਵਾਂਗੇ।
ਯੂਪੀ ਜਾ ਰਹੇ। ਹਾਂਜੀ ਹਾਂਜੀ, ਪਾਇਓ ਬਣਾ ਕੇ।
ਹਾਂਜੀ ਹਾਂਜੀ ਹਾਂਜੀ।
ਆ ਪਿੱਛੇ ਸਾਰੀ ਲੇਜ਼ਰ ਕਟਿੰਗ ਲੱਗੀ ਆ, ਜੱਸੀ ਨਾਲ ਭਾਜੀ ਹੁਣਾਂ ਦਾ ਨਾਲ ਨਾਮ ਆ।
ਅੱਛਾ ਜੀ, ਜੱਸੀ ਨਾਲ ਬਹੁਤ ਵਧੀਆ ਸ਼ਾਨਦਾਰ ਕਟਿੰਗ ਕੀਤੀ ਹੈ।
ਹਾਂ,
ਜਾਲੀ ਬੜੀ ਪਿਆਰੀ ਲੱਗਾ, ਰੰਗ ਰੰਗ ਮੈਚਿੰਗ ਬਹੁਤ ਸੋਹਣੀ ਕੀਤਾ ਆ, ਕਰੀਮ ਨਾਲ ਬਲੈਕ ਹਨਾ, ਤੇ ਬਹੁਤ ਸੋਹਣਾ।
ਬਹੁਤ ਵਧੀਆ ਰੰਗ ਆ, ਬਹੁਤ ਪਿਆਰਾ ਰੰਗ। ਹਾਂ ਹਾਂ, ਬਹੁਤ ਵਧੀਆ ਲੱਗਾ ਰੰਗ।
ਹਾਂਜੀ, ਕਰੋ ਸ਼ੁਰੂ ਜੀ ਕਿੱਥੋਂ।
ਬਾਕੀ ਇੱਧਰ ਆ ਜਾਓ। ਮੁਲਾਇਮ ਆ, ਮੁਲਾਇਮ ਆ।
ਰੰਗ ਦਾ ਦੇਖਿਆ ਹੱਥ ਫੇਰ ਕੇ ਮੈਂ ਭਾਵੇਂ ਗੱਲਾਂ ਫਿਰ ਜਾਓ, ਪਰ ਮੈਂ ਦੇਖਿਆ ਬਾਹਰ ਨਾ।
ਉਹ ਇਦਾਂ ਨਹੀਂ ਹੁੰਦਾ ਜਿੱਦਾਂ ਉਹ ਬਿਊਟੀ ਬਿਊਟੀ ਪਾਰਲਰ ਵਾਲਿਆਂ ਦੇ ਉਹ। ਹਾਂ, ਆਹ ਲੌਕ ਆ ਗਿਆ ਜੀ, ਡਾਲਾ ਲੌਕ ਆ ਗਿਆ। ਚਲੋ ਕੰਮ ਦੀਆਂ ਗੱਲਾਂ ਕਰ ਲਈਏ ਹੁਣ ਆਪਾਂ।
ਹਾਂਜੀ, ਬਹੁਤ ਸ਼ੁਗਲ ਕਰਦੇ। ਹਾਂਜੀ ਹਾਂਜੀ
ਤੇ ਐਲ ਈ ਡੀ ਲਾਈਟਾਂ ਆ ਗਈਆਂ, ਟੋਚਨ ਹੁੱਕ, ਬੈਕ ਟੋਚਨ ਹੁੱਕ ਆ ਗਈ।
ਜੀ ਹਾਂਜੀ,
ਉਹ ਥੱਲੇ ਰੱਸਾ ਟਾਈਟ ਕਰਨ ਵਾਲਾ ਆ ਗਿਆ।
ਰੀਲ ਆ ਗਈ ਮਗਰਲੀ।
ਹਾਂ, ਪਿਛਲੀਆਂ ਰੀਲਾਂ ਆ ਗਈਆਂ।
ਹਾਂਜੀ ਜੀ ਜੀ ਹਾਂਜੀ
ਆਹ ਫੁੱਟ ਰੈਸਟ ਆ ਗਿਆ। ਠੀਕ ਆ ਜੀ। ਪਾਈਪ ਰਵਿੰਦਰਾ, ਆ ਦੇਖੋ ਮੋਹਰ ਲੱਗੀ ਆ,
ਜੀ। ਆਪਾਂ ਤੁਹਾਨੂੰ ਹਰ ਵੀਡੀਓ ਵਿੱਚ ਦੱਸਦੇ ਹੁੰਦੇ ਆ।
ਰਵਿੰਦਰਾ ਦਾ ਪਾਈਪ ਆ, I S I ਆ।
Ravinder the pipe ਆ। ਹਾਂਜੀ
ਆ ਵੀ ਆ ਮੋਹਰ ਥੱਲੇ ਆ, ਆਹ ਦੇਖੋ, ਆ ਲੱਗੀ ਮੋਹਰ ਮਾੜੀ ਦਿਖਾ ਲਓ ਟੇਢੇ ਹੋ ਗਏ ਹਨਾ।
ਜੀ ਜੀ ਹਾਂਜੀ ਹਾਂਜੀ।
ਰਵਿੰਦਰਾ ਦਾ ਪਾਈਪ ਲੱਗਾ, you type channel ਲੱਗਾ ਆ।
ਅੱਗੇ ਵੀ ਦੱਸਿਆ ਕਈ ਵਾਰੀ ਵੀ ਕੋਈ ਨਹੀਂ ਲਾਉਂਦਾ ਇਹ,
ਹਾਂ, ਨਟ ਜਿੰਕ ਬੋਲਟ ਲੱਗੇ ਹੋਏ ਆ।
ਜਿੰਕ ਕੋਈ ਇਹਨੂੰ ਜੁਗਾੜ ਨਹੀਂ ਲੱਗੂਗਾ, ਜਿੰਨਾ ਮਰਜ਼ੀ ਟਾਈਟ ਕਰ ਦਿਓ, ਨਟ ਸਲਿੱਪ ਨਹੀਂ ਕਰੂਗਾ ਜੀ ਵੀ।
ਹਾਂ, ਗਿਣਤੀ ਲੱਗੀ ਹੋਈ ਆ।
ਡਬਲ ਮੈਟ ਮਤਲਬ ਬਹੁਤ ਵਧੀਆ ਸ਼ਕੀਨ ਟਰਾਲੀ ਬਣੀ ਆ।
ਹਾਂਜੀ ਹਾਂਜੀ।
ਹਾਂ, ਐਮ ਆਰ ਐਫ ਦੇ ਟਾਇਰ ਆ, ਡਬਲ ਆਰ ਦੇ, ਡਬਲ ਆਰ ਦੇ ਟਾਇਰ ਆ ਐਮ ਆਰ ਐਫ।
ਇਹ ਫਰਕ ਹੁੰਦਾ ਇਹਦਾ ਕੋਈ?
ਹਾਂ, ਓਵਰਲੋਡ 'ਚ ਆ ਜਾਂਦੇ ਆ।
ਅੱਛਾ, ਓਵਰਲੋਡ ਆ ਜਾਂਦੇ ਆ। ਹਾਂਜੀ, ਠੀਕ ਹੈ ਜੀ।
ਓਵਰਲੋਡ 'ਚ। ਬੈੱਡ ਤਿੰਨ ਫੁੱਟ ਦਾ, ਜਾਲੀ ਵਾਲਾ ਬੈੱਡ ਆ।
ਤਿੰਨ ਫੁੱਟਾ ਜਾਲੀ ਵਾਲਾ ਬੈੱਡ ਹੋ ਗਿਆ।
ਹਾਂ,
ਠੀਕ ਜੀ।
ਬਾਕੀ ਆਹ ਥਾਰ ਦਾ ਲੋਗੋ ਆ ਗਿਆ, ਐਂਗਲ ਚੈਨਲ ਸੇਲ ਦਾ ਆ ਗਿਆ। ਦੇਖੋ ਐਂਗਲ ਚੈਨਲ ਸੇਲ ਦਾ।
ਹਰ ਮੀਟਰ ਮੀਟਰ ਤੁਹਾਨੂੰ ਮੋਹਰ ਮਿਲੂਗੀ।
ਹਾਂ, ਆ ਰੰਗ ਦੀ ਦੇਖੋ, ਆ ਸ਼ਾਈਨ ਵਿੱਚ ਪੈ ਰਹੀ ਆ, ਆ ਰੰਗ ਦੀ ਚਮਕ ਇਹਦੇ ਵਿੱਚ ਆ ਰਹੀ ਆ।
ਹਾਂਜੀ ਹਾਂਜੀ। ਰੰਗ ਦੀ ਛੇੜ ਪੈ ਰਹੀ ਹੈ, ਆਪਣੀ ਸ਼ਕਲ ਦੀ ਵਿੱਚ ਦੀ ਕੈਮਰੇ ਵਿੱਚ ਪੂਰਾ ਦੀ।
ਹਾਂ, ਆਹ ਸ਼ਕਲ ਦੀ ਆ। ਉਹ ਆਪਣਾ ਲੋਗੋ ਆ ਗਿਆ ਉੱਪਰ ਬਾਜ ਦਾ।
ਹਾਂਜੀ, ਦੇਖ ਲਓ ਜੀ, ਬੀ ਐਸ ਸੀ ਦਾ ਲੋਗੋ ਆ ਗਿਆ ਤੇ ਆਹ ਭਾਜੀ ਉਹਨਾਂ ਲਿਖਾਇਆ ਸੀ ਐਨ ਸੀ ਕਟਿੰਗ ਦੇ ਵਿੱਚ ਨਾਲ।
ਹਾਂ, ਨਾਲ ਫਾਰਮ।
ਇਧਰ ਆ ਗਿਆ ਫਾਰਮ ਤੇ ਟਰੈਕਟਰ ਭਾਜੀ ਦਾ ਬਹੁਤ ਸੋਹਣਾ ਵੀ ਦਿਖਾ ਲਾਂਗੇ, ਛਪੰਜਾ ਵੀਹ।
ਹਾਂ, ਥੱਲੇ ਵੀ ਕੈਂਚੀ 'ਚ ਵੀ ਇਦਾਂ ਲਿਖਿਆ ਆ।
ਤੇ ਕੈਂਚੀ ਵੀ ਕਰੀਮ ਕਰਤੀ ਇਹਦੀ, ਸੋਹਣੀ ਲੱਗਦੀ ਭਾਜੀ ਹਨਾ।
ਹਾਂ, ਇਹ ਵਧੀਆ ਲੱਗਦਾ ਜਾਰੇ ਰੰਗਾਂ ਨਾਲੋਂ ਨਾ ਦੋ ਰੰਗ ਜ਼ਿਆਦਾ ਵਧੀਆ ਪਿਆਰੇ ਲੱਗਦੇ।
ਨਹੀਂ, ਸਹੀ ਹੈ, ਸਹੀ ਹੈ। ਹਾਂਜੀ, ਆਹ ਚੀਜ਼ਾਂ ਦੇਖਿਆ ਕਰੋ ਕੁਆਲਿਟੀ ਆਹ ਚੀਜ਼ਾਂ ਦੀ, ਪ੍ਰੋਪਰ ਮਸ਼ੀਨ ਦੀ ਕਟਿੰਗ ਸਭ ਕੁਝ ਲੱਗੀ ਆ।
ਹਾਂ, ਸਾਰੀ ਮਸ਼ੀਨ ਦੀ ਕਟਿੰਗ ਆ।
ਆਹ ਦੇਖੋ ਮੋਹਰ ਲੱਗੀ ਇੱਥੇ ਵੀ ਰਵਿੰਦਰਾ ਦੀ, ਇੱਥੇ ਸੇਲ ਦੀ ਲੱਗੀ ਆ, ਸੇਲ ਦੀ ਲੱਗੀ ਆ,
ਐਂਗਲ ਚੈਨਲ ਸੇਲ ਦਾ ਸਾਰਾ।
ਸੇਲ ਦਾ। ਤੇ ਚਾਦਰ ਕਿਹੜੀ ਟਾਟਾ ਦਿੰਦੀ ਆਪਣੇ ਜੀ।
ਚੱਦਰ ਬੁਖਾਰੋ ਜਾਂ ਟਾਟਾ ਦੋ ਹੀ ਬ੍ਰਾਂਡ ਆ।
ਦੇਖੋ ਨਕਸ਼ਾ ਕਿੰਨਾ ਸੋਹਣਾ ਲੱਗਦਾ ਬਲੈਕ ਬਲੈਕ colour 'ਚ ਹਨਾ।
ਹਾਂ, ਬਲੈਕ colour 'ਚ ਬਹੁਤ ਵਧੀਆ ਲੱਗਦਾ
ਅੱਗੇ ਆਪਾਂ ਲਾਉਂਦੇ ਦੂਜਾ ਕਲਰ ਕੀ ਲਾਉਂਦੇ ਹੁੰਦੇ ਆ, ਯੈਲੋ ਲਾਉਂਦੇ ਆ, ਪਰ ਆਹ ਸੋਹਣਾ ਲੱਗਦਾ ਇਹਦੇ ਉੱਪਰ।
ਆ। ਜੈਲੋ ਵੀ ਆ।
ਹਾਂਜੀ, ਬਹੁਤ ਰੰਗ ਜਚਿਆ ਬਹੁਤ ਰੰਗ। ਤੇਰਾ ਟੂਲ ਬਾਕਸ ਲਾਤਾ ਤਿੰਨ ਫੁੱਟ ਦਾ।
ਇਹ ਟੂਲ ਬਾਕਸ ਵੱਡਾ ਤਿੰਨ ਫੁੱਟ ਦਾ।
ਅਸਲੀ ਸ਼ਾਇਦ ਖਾ ਲਓ ਜਿਹੜੀ ਚੀਜ਼ ਦਿਖਾ ਲਾਉਣ ਵਾਲੀ ਆ ਜੀ ਹੁਣ।
ਅਸਲੀ ਕਿਹੜੀ ਤੁਹਾਨੂੰ ਕਿਹੜੀ ਖੂਬੀ ਇਹਦੇ ਚ ਲੱਗਦੀ ਨਵੀਂ
ਮੈਨੂੰ ਤਾਂ ਪੌੜੀ ਲੱਗਦੀ ਹੈ ਜੀ,
ਪੌੜੀ? ਹਾਂ,
ਦਿਖਾ ਲਓ ਜੀ।
ਲਓ ਜੀ, ਆਹ ਪੌੜੀ ਹੈਗੀ ਆ ਜੀ, ਇਹ ਇਦਾਂ ਹੀ ਬੰਦ ਹੋ ਜਾਣੀ ਹੈ।
ਭਾਜੀ ਇੱਕ ਮਿੰਟ ਮਾੜਾ ਬੰਦ ਦੁਬਾਰਾ ਦੁਬਾਰਾ ਖੋਲਿਓ। ਆ ਚੱਕ ਕੇ ਇਹ ਇੱਦਾਂ ਬੰਦ ਹੋ ਜਾਣੀ ਹੈ ਇਹ।
ਆ ਲਓ, ਇੱਥੇ ਲੌਕ ਹੋ ਜਾਣੀ ਆਹ,
ਲੋਕ ਕੱਟ ਦਿਖਾ ਦਿਓ ਇੱਕ ਮਾੜੀ ਜਿਹੀ ਫਿਰ।
ਇੱਥੇ ਲੌਕ ਹੋ ਗਈ ਆ।
ਹੁਣ
ਇੱਥੇ ਖੋਲ ਲਓ, ਕੈਮਰਾ ਤੁਸੀਂ ਵਿੱਚ ਚੜ੍ਹ ਕੇ ਦਿਖਾ ਲੈਣਾ ਪੌੜੀ ਦਾ।
ਇਹ ਤਾਂ ਪੌੜੀ ਪਹਿਲੀ ਲਾਈ ਆਪਾਂ ਇਹਨੂੰ, ਫਸਟ ਪੌੜੀ ਇਹਦੀ ਹਨਾ।
ਪੈ ਹਾਂ, ਪਹਿਲੀ ਸ਼ੁਰੂਆਤ ਭਾਜੀ ਉਹਨਾਂ ਤੋਂ ਕੀਤੀ ਆਪਾਂ ਇਹਦੀ ਪੌੜੀ ਦੀ।
ਹਾਂਜੀ, ਬਹੁਤ ਸੋਹਣੀ, ਬਹੁਤ ਸੋਹਣੀ।
ਕੱਲ੍ਹ ਥੋੜ੍ਹੀ ਜਿਹੀ ਕੰਪਲੇਨ ਸੀਗੀ, ਉਹ ਵੀ ਕੱਢ ਦਿੱਤੀ ਅੱਜ।
ਹਾਂਜੀ,
ਉਹ ਕੰਪਲੇਨ ਸੀਗੀ ਮਾੜੀ ਜਿਹੀ ਕੱਲ੍ਹ, ਅੱਜ ਉਹ ਵੀ ਹੱਲ ਮਸਲਾ ਹੱਲ ਕਰ ਦਿੱਤਾ।
ਅੱਛਾ, ਪੌੜੀ ਦੇ ਵਿੱਚ ਮਸਲਾ ਹੱਲ ਹੋ ਗਿਆ ਪ੍ਰੋਪਰ ਹਨਾ।
ਹਾਂ,
ਹੁਣ ਗਾਂਹ ਇਹ ਲੱਗਿਆ ਕਰਨੀਆਂ ਬਾਈ ਕੋਈ ਆਰਡਰ ਲੱਗਣੀ ਹਨਾ।
ਆਰਡਰ ਤੇ ਆਰਡਰ ਤੇ ਤੇ ਪੰਜ ਹਜ਼ਾਰ ਦੀ ਪੌੜੀ ਪੈਣੀ ਹੈ।
ਅੱਛਾ ਜੀ, ਮਿਹਨਤ ਬਹੁਤ ਆਉਂਦੀ ਇੱਥੇ ਫਿਰ।
ਹਾਂ, ਮਿਹਨਤ ਆ ਸਾਰਾ ਕਟਿੰਗ। ਆ ਗਿਆ ਫਰੰਟ ਸਾਈਡ।
ਇੱਕ ਮੈਂ ਹੋਰ ਚੀਜ਼ ਨਵੀਂ ਦੇਖੀ ਆ ਭਾਜੀ ਇਹਦੇ ਵਿੱਚ,
ਹਾਂਜੀ, ਓ ਬਾਜ
ਬਾਜ।
ਵੱਡਾ ਬਾਜ ਲਾਤਾ ਬਣਾ ਕੇ ਪਹਿਲਾਂ ਇਹ ਵੀ।
ਇਹ ਵੀ ਪਹਿਲੀ ਵਾਰ ਲਾਇਆ ਮੈਨੂੰ ਹਨਾ, ਪਹਿਲਾਂ ਇਹ
ਹਾਂ, ਆਪਾਂ ਹੁਣ ਤਕਰੀਬਨ ਬਣਾ ਕੇ ਲਾਇਆ ਕਰਾਂਗੇ ਸਾਰੀਆਂ ਟਰਾਲੀਆਂ ਨੂੰ।
ਆ ਲਓ ਜੀ, ਟਰਾਲੀ ਨੂੰ ਬਾਜ ਲੱਗਾ ਵੱਡਾ, ਪਹਿਲੀ ਵਾਰ ਲਾਇਆ ਇਹ, ਫਸਟ ਟਾਈਮ।
ਹਾਂਜੀ, ਫਸਟ ਟਾਈਮ।
ਹਾਂਜੀ, ਫਸਟ ਟਾਈਮ। ਹਾਂਜੀ, ਕਰੋ ਦਰਸ਼ਨ ਮੂਹਰੇ ਦਿਖਾ ਦਿੰਦੇ ਆਪਾਂ ਮਾੜੀ ਜੀ ਸਾਰੀ।
ਆ ਜਾਓ।
ਆ ਲਓ ਜੀ, ਕਰੋ ਦਰਸ਼ਨ ਟਰਾਲੀ ਦੇ ਮੂਹਰਿਓਂ ਵੀ। ਕਮੈਂਟ ਜ਼ਰੂਰ ਕਰਿਆ ਕਰੋ ਵੀ ਕਿੱਦਾਂ ਦੀ ਲੱਗੀ ਤੁਹਾਨੂੰ।
ਆਹ ਦੇਖੋ ਫਰੰਟ ਦੇ ਬਹੁਤ ਸੋਹਣੀ ਵੀਡੀਓ ਬਣਾ ਕੇ ਲਾਈ ਆ। ਇੱਥੋਂ ਦੀ ਪਤਾ ਲੱਗਦਾ ਪੂਰਾ ਕੱਕ। ਆਹ ਦੇਖੋ ਪੇਂਟ ਵਾਲੀ ਸ਼ਕਲ ਦੀ ਆ।
ਪੇਂਟ ਤਾਂ ਹਾਂ, ਆਹ ਦੇਖੋ ਬੰਦੇ ਦੀ ਸ਼ਕਲ ਦੀ ਕਿ ਨਹੀਂ ਵਿੱਚ।
ਹਾਂ ਹਾਂ, ਦੇਖੋ ਦੇਖਿਆ ਮਨਜੀਤ ਸਿੰਘ ਨੂਰ ਮਹਿਲ, ਨਾਲ ਹੀ ਫੋਨ ਨੰਬਰ ਆ ਗਿਆ ਵਿੱਚ।
ਹਾਂ
ਦੋ ਪੰਥ ਤੇ ਇੱਕ ਕਾਜ, ਪਰ ਕਹਿਣਾ ਹੁੰਦਾ ਇੱਕ ਪੰਥ ਦੋ ਕਾਜ ਹਨਾ। ਚਲੋ ਕੋਈ ਨਹੀਂ, ਬੰਦੇ ਜਾਣੀ ਜਾਣੇ, ਬਾਹਰ ਵੀ ਜਾਣੀ ਜਾਣੇ ਆ।
ਚਲੋ ਆਪੇ ਸਮਝਣ ਵਾਲੇ ਸਮਝ ਜਾਂਦੇ ਆ, ਜਿਹਨੇ ਨਹੀਂ ਸਮਝਣਾ ਉਹ ਪੁੱਠੇ ਸਿੱਧੇ ਕਮੈਂਟ ਕਰ ਦੇਣੇ ਆ ਹਨਾ।
ਬਸ ਬਸ ਕੋਈ ਗੱਲ ਨਹੀਂ। ਤੇ ਆਹ ਦੇਖੋ ਜੀ ਆਪਣਾ ਡੀ ਐਫ ਸੀ ਦਾ ਲੋਗੋ ਆ ਗਿਆ, ਆਹ ਛਪੰਜਾ ਵੀ ਆ ਗਿਆ, ਨਿਊ ਹੋਲੈਂਡ, ਇੱਧਰ ਵੀ ਉਹ ਆ ਗਿਆ।
ਇੱਧਰ ਵੀ ਉਹੀ ਆ ਗਿਆ।
ਆ ਰੀਲ ਆ ਗਈ ਭਾਜੀ,
ਇਹ ਰੱਸਾ ਟਾਈਟ ਕਰਨ ਵਾਲੀ ਰੀਲ ਆ ਗਈ ਜੀ।
ਇੱਕ ਇੱਧਰ ਆ ਗਈ ਆ
ਹਾਂ, ਆਹ ਕਟਿੰਗ ਸਾਰੀ ਸੀ ਐਨ ਸੀ ਕਟਿੰਗ ਆ ਗਈ।
ਤੇ ਇੱਕ ਇਹ ਆ ਗਈ ਇੱਧਰ ਆ। ਨੂਰਮਹਿਲ ਟੂ ਗੁੜਾ ਲੋਕਲ ਹੀ ਆਪਣੀ ਟਰਾਲੀ ਨੂੰ ਸੋਹਣਾ।
ਹਾਂਜੀ ਹਾਂਜੀ।
ਭਾਜੀ ਇਹਦਾ ਕੀ ਸਾਈਜ਼ ਹੁੰਦਾ ਗਾਟੇ ਦਾ? ਮੱਛੀ ਗਾਟਾ ਕਹਿੰਦੇ ਇਹਨੂੰ?
ਇਹਨੂੰ ਮੱਛੀ ਨੀਵੀਂ ਹੁੱਕ ਕਹਿ ਦਿੰਦੇ ਆ।
ਹਾਂਜੀ।
ਇਹ ਅੱਠ ਇੰਚੀ ਦਾ ਘਾਟਾ ਆ, ਅੱਠ ਤਿੰਨ ਦਾ ਘਾਟਾ ਲੱਗਾ ਹੋਇਆ, ਚਾਰ ਇੰਚੀ ਹੁੱਕ ਲੱਗੀ ਆ, ਚਾਰ ਇੰਚੀ ਹੁੱਕ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ, ਚਾਰ ਇੰਚੀ ਹੋਕੇਗਾ, ਝੋਟੇ ਦੇ ਸਿਰ ਵਰਗੀ ਇਹਨੂੰ ਕਹਿੰਦੇ ਹੁੰਦੇ ਹਨਾ।
ਹਾਂ, ਤੇ ਸਟੀਲ ਦਾ ਬੁਸ਼ ਲੱਗਾ ਹੋਇਆ ਇਹਦੇ 'ਚ।
ਹਾਂ, ਉਹਦਾ ਕੀ ਫਰਕ ਹੁੰਦਾ ਜੀ?
ਸਟੀਲ ਦਾ ਇੱਕ ਤਾਂ ਆਮ ਪੱਤੀ ਦਾ ਮੋੜ ਕੇ ਲਾਉਂਦੇ, ਜਿੱਦਾਂ ਆਪਾਂ ਪ੍ਰੈਸ ਤੇ ਪੱਤੀ ਮੋੜ ਕੇ ਲਾ ਦਈਦੀ ਆ।
ਅੱਛਾ ਜੀ। ਹਾਂਜੀ ਹਾਂਜੀ, ਗਲਾਈ ਦੇ ਉੱਦਾਂ ਹੀ।
ਇਹ ਆਪਾਂ ਸਟੀਮਲੈਸ ਪਾਈਪ ਲੈਂਦੇ ਆ।
ਅੱਛਾ ਜੀ,
ਇਹ ਹਾਰਡ ਹੁੰਦਾ ਦੂਜੇ ਲੋਹੇ ਨਾਲੋਂ, ਜਿਹੜਾ ਆਮ ਲੋਹਾ ਹੁੰਦਾ ਉਹ ਬਿਲਕੁਲ ਨਰਮ ਹੁੰਦਾ, ਇਹ ਥੋੜ੍ਹਾ ਚੀੜਾ ਹੁੰਦਾ।
ਠੀਕ ਹੈ ਜੀ। ਅੱਛਾ ਜੀ,
ਇੱਕ ਘਸਾਈ ਇਹਦੀ ਘੱਟ ਹੋ ਗਈ, ਔਰ ਉਹ ਆਮ ਦੋ ਇੰਚੀ ਚੌੜਾ ਲਾਉਂਦੇ, ਇਹ ਆਪਾਂ ਚਾਰ ਇੰਚੀ ਲੰਮਾ ਲਾਉਂਦੇ ਆ, ਡਬਲ ਹੋ ਜਾਂਦਾ।
ਡਬਲ ਹੋ ਜਾਂਦਾ ਉਹਨੂੰ, ਲੇਕਿਨ ਹੁੰਦਾ ਸਟੀਲ ਦਾ ਆ।
ਹਾਂ, ਸਟੀਲ ਦਾ ਹੁੰਦਾ, ਘਸ ਘਸਾਈ ਘੱਟ ਆ।
ਇਹ ਵੀ ਇੱਕ ਹਫ਼ਤਾ ਘੱਟ ਹੈ ਹਨਾ। ਠੀਕ ਹੈ ਜੀ। ਇਹ ਕੀ ਸਾਈਜ਼ ਕੀ ਦੱਸਿਆ ਇਹਦਾ ਮੈਨੂੰ?
ਅੱਠ ਇੰਚ ਤਿੰਨ ਇੰਚ,
ਅੱਠ ਤਿੰਨ। ਤੇ ਆਹ ਉੱਪਰ ਚੈਸੀ ਹੁੰਦੀ ਭਾਜੀ, ਇਹਦਾ ਕੀ ਹੁੰਦਾ ਸਾਈਜ਼ ਇਹਦਾ?
ਇਹ ਦਸ ਇੰਚੀ ਤਿੰਨ ਇੰਚੀ ਸੇਲ ਦੀ,
ਦਸ ਤਿੰਨ। ਤੇ ਅੰਦਰ ਬਾਕਸ ਬਣਿਆ ਹੁੰਦਾ ਇਹਦੇ ਹਨਾ,
ਅੰਦਰੋਂ ਧੁਰੇ ਤੋਂ ਬਕਾਇਦਾ ਡਬਲ ਕੀਤਾ ਹੁੰਦਾ।
ਡਬਲ ਕੀਤਾ ਹੁੰਦਾ।
ਹਾਂ, ਧੁਰੇ ਤੋਂ ਫੜਾਂ ਬੈਂਡ ਤੋਂ ਸਾਰਾ ਡਬਲ ਹੁੰਦਾ।
ਠੀਕ ਹੈ ਜੀ। ਇੱਕ ਚੀਜ਼ ਦੇਖਣ ਵਾਲੀ ਤੁਹਾਡੀ ਸ਼ਰਟ ਦੀ ਤੇ
ਮੈਚਿੰਗ ਬਰਾਬਰ ਆ ਰਹੀ ਆ।
ਐ ਬੱਟ ਕੱਢੇ ਪਿਆ ਟਰੈਕਟਰ ਦੇ ਪੂਰੇ, ਸ਼ੌਕੀਨ ਆ ਮੁੰਡਾ ਪੂਰਾ
ਇੱਦਾਂ ਹੀ ਆ ਜੀ ਚੀਜ਼ਾਂ ਜਿਹੜੀਆਂ ਸ਼ੌਂਕ ਨਾਲ ਸ਼ੌਂਕ ਨਾਲ ਬਣਦੀਆਂ।
ਸ਼ੌਂਕ ਨਾਲ। ਮੈਂ ਕਹਿੰਦਾ ਭਾਜੀ ਇਹ ਚੀਜ਼ ਨਾ ਜਦੋਂ ਵਿਹੜੇ ਖੜੀ ਹੁੰਦੀ ਆ ਬੰਦਾ ਸਭ ਤੋਂ ਜਾਣੀ ਕਿ ਹਾਂ।
ਹਾਂ, ਇਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਬੰਦਾ ਚਲੋ ਕੰਮ ਸਾਰੇ ਹੀ ਕਰਦੇ ਆ, ਕਈ ਬੱਦੇ ਰੁੱਦੇ ਕਰਦੇ, ਕਈ ਸ਼ੌਂਕ ਨਾਲ ਕਰਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ
ਹੁਣ ਇਹ ਚੀਜ਼ਾਂ ਜਿੱਦਾਂ ਆਪਣੀਆਂ ਬਣੀਆਂ ਆ, ਵਿਹੜੇ 'ਚ ਖੜੀਆਂ ਹੋਣ, ਦੇਖ ਕੇ ਬੰਦੇ ਦਾ ਮਨ ਖੁਸ਼ ਹੁੰਦਾ, ਵੱਧ ਜਾਂਦਾ ਹਨਾ।
ਹਾਂਜੀ ਹਾਂਜੀ। ਬੰਦੇ ਭਾਈ ਕੋਲ ਵੱਜਣ ਦਾ ਉੱਦਾਂ ਹੀ।
ਇਹੀ ਚੀਜ਼ਾਂ ਹੁੰਦੀਆਂ। ਬਾਕੀ
ਇੱਧਰੋਂ ਦਰਸ਼ਨ ਕਰ ਲਓ ਬੈੱਡ ਦੇ। ਇੱਧਰੋਂ ਕਿੱਦਾਂ ਲੱਗਾ ਬਾਜ ਵੱਡਾ ਤੁਹਾਨੂੰ?
ਬਾਜ ਦਾ ਲੋਗੋ ਮੂਹਰੇ ਵੱਡਾ ਬਣਾ ਕੇ ਲਾਤਾ, ਉੱਤੇ ਬਕਾਇਦਾ ਤਰਪਾਲ ਵਾਲਾ ਲੱਗਾ।
ਹਾਂਜੀ। ਤੇ ਉੱਪਰ ਤੰਬੂ ਵੀ ਲਾਤਾ ਹੈ। ਠੀਕ ਹੈ ਜੀ। ਤੇ ਆਹ ਵੀ ਲਾਤੀਆਂ ਫਰੰਟ ਟੋਜਨ ਹੁੱਕਾਂ ਵੀ ਲਾਤੀਆਂ ਭਾਜੀ।
ਫਰੰਟ ਟੋਚਨ ਹੁੱਕ ਆ ਗਈ ਇਹ,
ਹਾਂਜੀ
ਤੇ ਆਹ ਐਲ ਈ ਡੀ ਲਾਈਟਾਂ ਆ ਗਈਆਂ।
ਜੀ। ਤੇ ਆਹ ਦੇਖੋ ਫਿਰ ਕੁੰਡੀਆਂ ਸਾਡੀਆਂ ਸੀ ਐਨ ਸੀ ਜਿੱਦਾਂ ਨਾ ਤੇ ਪੇਂਟ ਲੱਗਦਾ ਜਿੱਦਾਂ ਕੋਈ ਹੱਥ ਰਬੜ ਚਾੜੀ ਹੁੰਦੀ ਆ।
ਕੁੰਡੀ ਸੀ ਐਨ ਸੀ ਬਕਾਇਦਾ ਐਨ ਪੂਰੀ ਖਰਾਦੀ ਹੋਈ ਕੁੰਡੀ ਆ। ਨੇਲ ਨੇਲ ਪੋਲਿਸ਼ ਲਾਈ ਨਹੀਂ ਹੁੰਦੀ ਉਹ ਜੀ
ਹਾਂ, ਮੈਂ ਨੇਲ ਪੋਲਿਸ਼ ਲੱਗਦੀ ਆ। ਹਾਂਜੀ, ਸਾਰੇ ਬਣਾ ਰਹਾ ਬਹੁਤ ਬਹੁਤ ਸ਼ਾਨਦਾਰ।
ਸਾਹਿਬ ਨਾਲ। ਆ ਇੱਧਰ ਇੱਧਰ ਦੀ ਦਿਖਾ ਲਓ, ਆ ਦੇਖੋ ਫੋਟੋ ਪੂਰੀ ਆ ਰਹੀ ਵਿੱਚ ਦੀ।
ਹਾਂਜੀ ਹਾਂਜੀ
ਉਹ ਦੇਖੋ ਆ ਰਹੀ ਤੁਹਾਡੀ ਫੋਟੋ ਦੀਦੀ ਹੈ ਨਾ, ਚਾੜੋ ਮੁੱਛਾਂ ਨੂੰ ਵੱਟ ਫੇ।
ਦੀਦੀ, ਹਾਂਜੀ ਦੀਦੀ।
ਆਹ ਲੈ ਪਤਾ ਲੱਗਦਾ ਕਿ ਨਹੀਂ?
ਲਓ ਚਾੜ ਦਿੰਦੇ ਹਾਂ, ਗੱਲ ਕੀ ਆ, ਉਹ ਤਾਂ ਸਵੇਰੇ ਚੜ੍ਹਦੇ ਆਪਾਂ ਉੱਠਦੇ ਆਂ ਹੀ।
ਨਹੀਂ ਉਹ ਤਾਂ ਚੜਿਆ, ਪਰ ਉੱਦਾਂ ਚਲੋ
ਇੱਧਰੋਂ ਦੇਖੋ ਥੱਲਿਓਂ ਇੱਕ ਟੂਲ ਤੇ ਹੋਰ ਲਾਤਾ, ਇੱਕ
ਇਹ ਟੂਲ ਛੋਟਾ ਟੂਲ ਆ ਗਿਆ ਜੀ, ਡਬਲ ਟੂਲ ਆ।
ਡਬਲ ਟੂਲ ਲਾਤਾ ਹਨਾ। ਰੰਗ ਭਾਜੀ ਬਹੁਤ ਪਿਆਰਾ, ਬਾਕੀ ਗੱਲਾਂ ਨਹੀਂ।
ਰੰਗ ਹਾਂ, ਟਰਾਲੀ ਤਾਂ ਚਲੋ ਬਣਦੀ ਆ।
ਹਾਂਜੀ, ਤੇ ਬਾਕੀ ਟਰੰਕ ਰੰਗ ਵੀ ਸੋਹਣਾ ਹੈ ਤੇ ਬਾਕੀ ਟਰਾਲੀ ਸਫਾਈ ਬਹੁਤ ਆ, ਕੋਈ ਸ਼ੋਰੀ ਸ਼ਾਰੀ ਕਿਤੇ ਕੁਛ ਨਹੀਂ ਦੀਦਾ ਬਿਲਕੁਲ।
ਹਾਂ, ਜੇ ਸਫਾਈ ਹੋਊਗੀ ਤਾਂ ਰੰਗ ਉੱਤੇ ਸ਼ਾਈਨ ਦਿੰਦਾ। ਆ ਦੇਖੋ ਹੁਣ ਵੈਲਡਿੰਗ ਦੀ, ਹਾਂ ਵੈਲਡਿੰਗ ਆ ਰਹੀ ਆ, ਇੱਧਰ ਤੇ ਆਓ।
ਹਾਂਜੀ ਹਾਂਜੀ
ਆ ਦੇਖੋ ਆ ਰਹੀ ਐ ਢਾਲ ਕੇ ਜਿੱਦਾਂ ਪਾਇਆ ਹੁੰਦਾ ਵਿੱਚ।
ਜੀ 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 ਸਿੱਕਾ ਨਹੀਂ ਘੁਲ ਕੇ ਪਾਉਂਦੇ ਇੱਦਾਂ ਇੱਦਾਂ ਕਰਦਾ।
ਹਾਂ, ਆਹ ਦੇ ਉੱਤੇ ਥੋੜ੍ਹੀ ਜਿਹੀ ਡਸਟ ਆ ਮਾੜੀ ਮਾੜੀ, ਉਹ ਕੋਈ ਨਹੀਂ।
ਉਹ ਤਾਂ ਮਿੱਟੀ ਤੇ ਲੱਗਣੀ ਆ। ਇੱਧਰ ਇੱਧਰੋਂ ਦੇਖ ਲਓ।
ਹਾਂ, ਆ ਸਾਰੀ ਉਹੀ ਆ।
ਹਾਂਜੀ, ਆਹ ਦੇਖੋ। ਹਾਂਜੀ ਹਾਂਜੀ, ਪ੍ਰੋਪਰ, ਕੋਈ ਸ਼ੋਰੀ ਨਹੀਂ, ਕੋਈ ਕੁਛ ਨਹੀਂ ਹੈਗਾ।
ਹਾਂਜੀ,
ਬਹੁਤ ਸ਼ਾਨਦਾਰ ਟਰਾਲੀ ਬਣੀ ਆ। ਇੱਧਰ ਜੀਪ ਲਾਤੀ ਇੱਕ ਹਨਾ,
ਵਧੀਆ ਬਹੁਤ। ਇਹ ਵੀ ਜੀਪ ਆ ਗਈ ਜੀ।
ਤੇ ਅੱਗੇ ਦਾ ਵੀਲ ਕਾਫੀ ਬਹੁਤ ਸੋਹਣੇ ਲੱਗਦੇ ਆ ਕਰੀਮ colour ਦੇ ਹਨਾ,
ਸੋਹਣੇ ਲੱਗਦੇ ਸਾਰਾ ਹੀ, ਮਤਲਬ ਰੰਗ ਦਾ ਜਿਹੜਾ ਬਹੁਤ ਪਿਆਰਾ ਆ।
ਜ਼ਿਆਦਾ ਡਾਰਕ ਨਹੀਂ ਹੈਗਾ, ਜ਼ਿਆਦਾ ਨਹੀਂ ਹੈਗਾ। ਹਾਂਜੀ, ਬਹੁਤ ਪਿਆਰਾ ਰੰਗ। ਹਾਂਜੀ ਹਾਂਜੀ,
ਮਿੱਟੀ ਪਈ ਨਹੀਂ ਦਿਸਣੀ ਇਹਦੇ ਤੇ,
ਹਾਂ ਹਾਂ, ਸਫਾਈ ਘੱਟ ਮੰਗਣੀ ਹੈ ਟਰਾਲੀ, ਨਵਾਂ ਰੰਗ ਹੈ।
ਨਾਲੇ ਰੰਗ ਨਵਾਂ ਆ ਗਿਆ, ਨਵਾਂ ਰੰਗ ਆ ਗਿਆ।
ਹਾਂਜੀ, ਦੱਸਿਓ ਕਮੈਂਟ ਕਰਕੇ ਕਿੱਦਾਂ ਰੰਗ ਲੱਗਾ ਟਰਾਲੀ ਦਾ। ਤੇ ਠੀਕ ਹੈ ਭਾਜੀ, ਹੋਰ ਕਹਿਣਾ ਚਾਹੁੰਦੇ ਹੋ ਕੁਛ? ਭਾਈ ਨਾਲ ਗੱਲ ਕਰੀਏ ਫਿਰ ਉਹਨਾਂ।
ਹਾਂ, ਬੁਲਾਓ ਬੁਲਾਓ ਭਾਜੀ, ਆਓ ਜੀ।
ਆ ਜਾਓ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ, ਕੀ ਹਾਲ?
ਇੱਧਰ ਟਰਾਲੀ ਟਰਾਲੀ ਘੁਮਾਓ ਜਰਾ, ਪਤਾ ਲੱਗੂ ਮਾੜਾ ਜਿਹਾ। ਆ ਜਾਓ ਤੁਸੀਂ ਵੀ, ਆ ਜਾਓ ਭਾਜੀ, ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ, ਕਿੱਦਾਂ ਜੀ?
ਪਹਿਲਾਂ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ ਭਰਾ ਨੂੰ ਸਾਡਿਆਂ ਨੂੰ।
ਧੰਨਵਾਦ ਜੀ।
ਆ ਜਾਓ ਇੱਧਰ
ਇੱਧਰ ਲਾਈਟ ਸਹੀ ਹੁੰਦੀ, ਇੱਧਰ ਨੂੰ ਮਾੜਾ ਜਿਹਾ।
ਮਹਾਰਾਜ, ਜੇ ਤੁਸੀਂ ਲਾਈਟਾਂ ਹੀ ਸੈੱਟ ਕਰੋ, ਕੋਈ ਗੱਲ ਨਹੀਂ ਅਸੀਂ।
ਹਾਂਜੀ ਹਾਂਜੀ ਭਾਜੀ, ਪਹਿਲਾਂ ਤੁਹਾਨੂੰ ਬਹੁਤ ਵਧਾਈਆਂ ਟਰਾਲੇ ਦੀਆਂ ਜੀ,
ਹਾਂ,
ਧੰਨਵਾਦ ਜੀ।
ਤੇ ਨਾਲੇ ਦੱਸੋ ਵੀ ਉਹਨਾਂ ਦਾ ਕੰਮ ਕਿੱਦਾਂ ਲੱਗਾ?
ਨਹੀਂ, ਮਨਜੀਤ ਭਾਈ ਦੀ ਸਿਫਤ ਆ, ਜਵਾਨੀ ਪੱਕਾ।
ਹਾਂਜੀ
ਇੱਕ ਦੋ ਦਿਨ ਲੇਟ ਹੋਣ ਦੇ ਕਾਰਨਾਂ 'ਚ ਨਹੀਂ ਜਾਂਦਾ, ਪਰ ਜਿਹੜੀ ਕੁਆਲਿਟੀ ਆ ਚੀਜ਼ ਦੇ ਵਿੱਚ, colour ਗੱਡੀਆਂ ਵਾਲਾ, ਆਟੋ ਸਟਾਰ ਦਾ colour ਗੱਡੀਆਂ ਵਾਲਾ colour ਕੀਤਾ ਆ।
ਹਾਂਜੀ, ਨਹੀਂ ਬਹੁਤ ਕਰੋ।
ਮੈਂ ਇਸ ਚੀਜ਼ ਦਾ ਮਾਣ ਕਰਦਾ ਭਾਈ ਤੇ।
ਹਾਂਜੀ
ਤੇ ਦੂਜੇ ਨੰਬਰ ਤੇ ਪੌੜੀ ਆ, ਚਲੋ ਇਹ ਹੈਗੀ ਫਸਟ ਪੌੜੀ ਆ, ਠੀਕ ਆ ਜੀ, ਪੈਸੇ ਨੂੰ ਤਾਂ ਚੱਲ ਲੱਗਣੇ ਆ ਬਾਈ, ਪਰ ਉਹ ਚੀਜ਼ ਦੀ ਕੁਆਲਿਟੀ ਦੇ ਵਿੱਚ ਮੈਨੂੰ ਨਹੀਂ ਇੰਨਾ ਪਤਾ ਕਿ ਪੌੜੀ ਇੰਨੀ ਸਮੂਥ ਤੇ ਇੰਨੀ ਕਲੀਨ ਤੇ ਸਾਫ਼ ਸੁਥਰੀ ਹੋਊਗੀ, ਪਰ ਬਹੁਤ ਵਧੀਆ ਪੌੜੀ ਆ।
ਹਾਂਜੀ ਹਾਂਜੀ, ਉਹ ਕੋਈ ਚੱਕਰ ਨਹੀਂ। ਹਾਂਜੀ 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 ਹਾਂਜੀ, ਬਹੁਤ ਵਧੀਆ
ਤੇ ਬਾਕੀ ਕੁਆਲਿਟੀ ਆ ਬੈੱਡ ਦੀਆਂ ਭਾਜੀ ਬਹੁਤ ਥੱਲਿਓਂ, ਮੈਂ ਕਿਹਾ ਦਾਣੇ ਕਹਿਣ ਲਈ ਦਰਜਾਂ ਦੀ ਦੀਆਂ ਹੁੰਦੀਆਂ, ਸੂਤਾਂ ਦੀਆਂ ਸੂਤ ਥੱਲਿਓਂ ਦਾਣੇ ਕਿਰਦੇ ਹੁੰਦੇ।
ਜੀ। ਜੀ ਜੀ ਜੀ,
ਬੈੱਡ ਦਿਖਾ ਦਿਓ, ਐਨ ਥੱਲਿਓਂ ਐਨ ਜਮਾਂ ਹੀ ਲਿਫਿਆ ਪਿਆ ਆ ਥੱਲਿਓਂ ਬਿਲ, ਮੈਂ ਕਿਹਾ ਦੀਦਾ ਹੀ ਤੱਕ ਨਹੀਂ ਗਏ ਜੇ ਦਾਣਾ ਕਿਰ ਵੀ ਜਾਊਗਾ ਤਾਂ।
ਦਿਖਾ ਦਿੰਦੇ ਇੱਕ ਵਾਰੀ ਮਾੜਾ ਜਿਹਾ ਜੀ। ਆਹ ਦੇਖੋ ਜੀ,
ਇਹ ਖਾਸੀਅਤ ਆ ਬੈੱਡ ਫਿੱਟ ਕਰਦੇ।
ਪ੍ਰੋਪਰ ਨਾਲ ਮਿਲਿਆ ਵਾ ਚਾਰੇ ਪਾਸੇ ਇੱਦਾਂ ਆ, ਕੋਈ ਕਿਤੇ ਇੱਦਾਂ ਨਹੀਂ ਆ ਕਿਤੇ ਕੋਈ ਕੱਪੜਾ ਕੋ।
ਤੇ ਬਾਕੀ ਪੇਂਟ ਦੀ, ਰੇਡੀਅਮ ਦੀ, ਸਾਰੀਆਂ ਚੀਜ਼ਾਂ ਦੀ ਕੁਆਲਿਟੀ ਆ, ਜਵਾਨੀ ਪੱਕਾ ਭਾਜੀ ਯਾਰ ਮਨਜੀਤ ਭਾ।
ਹਾਂਜੀ,
ਉਹ ਨਹੀਂ ਨਹੀਂ, ਚਲੋ ਭਰਾਵਾਂ ਦਾ ਆਸ਼ੀਰਵਾਦ ਆ,
ਹਾਂ ਹਾਂ, ਨਹੀਂ
ਨਹੀਂ
ਨਹੀਂ, ਪਿਆਰ ਹੈ, ਪਿਆਰ ਹੈ।
ਉਹਦੇ ਨਾਲ ਹੀ ਆਪਾਂ ਚਲੋ ਕਾਮਯਾਬੀ ਹਾਸਲ ਕਰਦੇ ਹਾਂ।
ਹਾਂਜੀ ਹਾਂਜੀ, ਇਹ ਤਾਂ ਭਾਜੀ ਗੱਲ ਪਤਾ ਕੀ ਆ, ਜੇ ਬੰਦਾ ਕੋਈ ਸਿਫਤ ਕਰਦਾ ਬੰਦੇ ਦਾ ਫਿਰ ਖੂਨ ਤਾਂ ਵੱਧਦਾ ਕਿ ਨਹੀਂ, ਕੰਮ ਸੋਹਣਾ ਕੀਤਾ ਤੁਸੀਂ।
ਉਹਨਾਂ ਹਾਂ, ਉਹ ਤਾਂ ਹੈ ਹੀ ਆ।
ਹਾਂਜੀ,
ਨਹੀਂ ਲੱਗੇ ਮੱਥੇ ਤੀੜੀ ਨਹੀਂ ਪਾਉਂਦਾ, ਬੋਲ
ਹੁਣ ਇਹਨਾਂ ਨੇ ਆ।
ਨਹੀਂ ਨਹੀਂ ਨਹੀਂ
ਕੋਲ ਵੀ ਬੰਦੇ ਤੋਂ ਉੱਚੀ ਬੋਲੇ ਜਾਂਦੇ, ਕਦੇ ਜ਼ਿੰਦਗੀ 'ਚ ਮੱਥੇ ਤੀੜੀ ਨਹੀਂ ਪਾਉਂਦਾ।
ਨਹੀਂ ਨਹੀਂ, ਕਦੀ ਨਹੀਂ, ਕਦੀ ਨਹੀਂ, ਕਦੀ ਨਹੀਂ, ਕਦੀ ਦੇਖਿਆ
ਬਹੁਤ ਹੈਗੇ ਬਥੇਰਿਆਂ ਨਾਲ ਬਾਹ ਪਿਆ ਆ, ਪਰ ਬਾਈ ਦੀ ਸਿਫਤ ਆ, ਬਹੁਤ ਠੰਡਾ ਤੇ ਪਰ ਚੀਜ਼ ਨੂੰ ਰੀਝ ਨਾਲ ਰੀਝ ਨਾਲ ਤਿਆਰ ਕਰਦਾ, ਇਹ ਸਿਫਤ ਆ।
ਨਹੀਂ ਨਹੀਂ
ਰੰਗ ਵੀ ਸਪੈਸ਼ਲ ਭਾ ਨੇ ਕਿਹਾ ਸੀ, ਲੋਕ ਦੇਖਣਗੇ ਸੱਚਾਈ ਗੱਲ, ਰੰਗ ਜਿਹੜਾ ਦਿੱਤਾ ਭਾ ਨੇ ਸਪੈਸ਼ਲ ਰੰਗ ਦਿੱਤਾ ਆ।
ਨਹੀਂ, ਬਿਲਕੁਲ ਜੀ, ਬਾਕੀ ਕੋਈ ਸ਼ੱਕ ਨਹੀਂ ਹੈ, ਕੋਈ ਸ਼ੱਕ।
ਇਹ ਭਾ ਦਾ ਧੰਨਵਾਦ ਯਾਰ।
ਸ਼ੁਕਰੀਆ ਜੀ, ਤੁਸੀਂ ਇੰਨਾ ਮਾਣ ਕੀਤਾ ਸਾਡਾ।
ਮਹਾਰਾਜ ਤੁਹਾਡੀ ਚੜ੍ਹਦੀ ਕਲਾ ਰੱਖੇ, ਤੁਹਾਡੇ ਕਰਮੀ ਭਾਗੀਆਂ ਕਰੇ, ਵਧੀਆ ਵਰਤੋ ਇਹਨੂੰ।
ਬਿਲਕੁਲ ਬਿਲਕੁਲ, ਮਾਲਕ ਗੁਰੂ ਨਾਨਕ ਪਾਤਸ਼ਾਹ ਜੀ ਕਰੇ ਕਿਰਪਾ ਕਰਨ ਵਾਲੇ।
ਹਾਂਜੀ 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 ਹਾਂਜੀ, ਤੇ ਕੰਮ ਕਰੋ ਸ਼ੌਂਕ ਨਾਲ।
ਹਾਂਜੀ ਹਾਂਜੀ।
ਤੇ ਇਦਾਂ ਵੀ ਚੀਜ਼ ਸੋਹਣੀ ਬਣੀ ਹੋਵੇ, ਕੰਮ ਬੰਦਾ ਰੂਹ ਸ਼ੌਂਕ ਨਾਲ ਕਰਦਾ ਬੰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਉੱਤੇ ਬੰਦਾ ਬੈਠਾ ਸਜਦਾ ਵੀ ਆ ਚੀਜ਼ ਦੇ।
ਹਾਂਜੀ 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 ਹਾਂਜੀ।
ਹੋਰ ਠੀਕ ਠਾਕ ਹੈ ਭਾਜੀ?
ਠੀਕ ਹੈ ਭਾਜੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਚਲੋ ਠੀਕ ਹੈ, ਚੜ੍ਹਦੀ ਕਲਾ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ
ਸਤਿ
ਓਕੇ ਜੀ, ਓਕੇ, ਸਤਿ ਸ਼੍ਰੀ
ਜੀ।
ਸ਼੍ਰੀ ਅਕਾਲ।
ਅਕਾਲ।
ਓਕੇ ਜੀ।